ਹੋਈ ਇਹ?
ਸਰ, ਅੱਜ ਸਵੇਰ ਦੀ ਤਕਰੀਬਨ ਸਵਾ ਕੁ ਪੰਜ ਵਜੇ ਦੀ ਵਾਰਦਾਤ ਹੈ। ਸਾਡੀ ਭਰਜਾਈ ਜਿਹੜੀ ਰਚਨਾ ਦੇਵੀ, ਇਹ ਸਵੇਰੇ ਰੂਟੀਨ ਦੀ ਤਰ੍ਹਾਂ ਤਕਰੀਬਨ ਸਵਾ ਕੁ ਪੰਜ ਵਜੇ ਕੁਟੀਆ ਤੋਂ ਮੱਥਾ ਟੇਕ ਕੇ ਆ ਰਹੇ ਤੇ ਤੇ ਦੋ ਅਣਪਛਾਤੇ ਜਿਨ੍ਹਾਂ ਨੇ ਅੰਧਾਧੁੰਦ ਫਾਇਰਿੰਗ ਕਰਕੇ ਸ਼ਾਇਦ ਇਹਨਾਂ ਨੂੰ ਮੌਕੇ 'ਤੇ ਹੀ ਖਤਮ ਕਰ ਦਿੱਤਾ। ਉਹਨਾਂ ਦੀ ਕੋਈ ਪਛਾਣ ਨਹੀਂ ਹੋ ਸਕੀ ਕਿਉਂਕਿ ਸਵੇਰੇ ਹਨੇਰਾ ਸੀਗਾ। ਵੈਸੇ ਤਾਂ ਕੁਟੀਆ ਦੇ ਕੈਮਰੇ ਲੱਗੇ ਹੋਏ, ਜਿਨ੍ਹਾਂ ਦੀ ਰੇਂਜ ਉੱਥੇ ਤੱਕ ਨਹੀਂ ਸੀਗੀ, ਤੇ ਹਾਲੇ ਤੱਕ ਇਸ ਗੱਲ ਦੀ ਪੁਸ਼ਟੀ ਨਹੀਂ ਹੋ ਸਕੀ ਵੀ ਉਹ ਕੌਣ ਸੀ।
ਇਹ ਜਿਹੜੇ ਇਹਨਾਂ ਦੇ ਹਸਬੈਂਡ ਆ, ਉਹ ਪੁਲਿਸ ਤੋਂ ਰਿਟਾਇਰ ਹੈ?
ਹਾਂਜੀ, ਉਹ ਪੰਜਾਬ ਪੁਲਿਸ ਦੇ ਵਿੱਚੋਂ ਰਿਟਾਇਰ ਹੈ, ਤਕਰੀਬਨ ਦੋ ਕੁ ਸਾਲ ਪਹਿਲਾਂ ਰਿਟਾਇਰਮੈਂਟ ਹੋਈ ਉਹਨਾਂ ਦੀ। ਸਬ।
ਇਹ ਘਟਨਾ ਹੋਈ ਇਹਦੇ ਬਾਰੇ?
ਅੱਜ ਸਾਨੂੰ ਸਵੇਰੇ ਇੱਕ ਰਿਪੋਰਟਿੰਗ ਹੋਈ ਸੀਗੀ ਮਹਿੰਦਪਾਣੀ ਗੁੱਜਰਾਂ ਪਿੰਡ 'ਚ, ਰਚਨਾ ਦੇਵੀ ਵਾਈਫ ਆਫ ਸ਼ਾਮ ਲਾਲ ਹੈਗੇ ਨੇ, ਉਹਨਾਂ ਦੇ ਅਨਫੋਰਚੂਨੇਟ ਇਨਸੀਡੈਂਟ ਹੋਇਆ, ਫਾਇਰਿੰਗ ਦਾ ਰਿਪੋਰਟ ਹੋਈ ਆ। ਅਸੀਂ ਮੌਕੇ ਤੇ ਆਏ ਆ, ਮੈਂ ਤੇ ਡੀਐਸਪੀ garshankar ਸਾਹਿਬ, ਤੇ ਅਸੀਂ ਜਾਇਜ਼ਾ ਲਿਆ ਆ ਤੇ ਇਹਨੂੰ ਅਸੀਂ ਕੋਸ਼ਿਸ਼ ਕਰ ਰਹੇ ਹਾਂ, ਸਾਡੀਆਂ ਵੱਖ-ਵੱਖ ਟੀਮਾਂ ਲੱਗ ਗਈਆਂ ਤੇ ਅਸੀਂ ਇਹਨੂੰ ਜਲਦ ਤੋਂ ਜਲਦ ਟਰੇਸ ਕਰ ਲਾਂਗੇ ਇਹ ਬੰਦੇ ਨੂੰ।
ਇਹ ਸਰ ਕਿੰਨੇ ਰਾਉਂਡ ਫਾਇਰ ਹੋਏ, ਕੋਈ ਪਤਾ ਲੱਗਾ ਕਿੰਨੇ ਹੋਏ?
ਹਾਲੇ ਤਿੰਨ ਤੋਂ ਚਾਰ ਰਾਊਂਡ ਦਾ ਅ, ਹੈ ਸਾਨੂੰ ਫਾਇਰਿੰਗ ਦਾ ਤੇ ਉਹਨੂੰ ਅਸੀਂ ਚੈੱਕ ਕਰ ਰਹੇ ਹਾਂ।
ਇਹ ਸਰ ਉਹਨਾਂ ਦਾ ਨਾਮ ਵਗੈਰਾ, ਜਿਹਨੇ ਡੈਥ ਹੋਈ, ਰਚਨਾ ਦੇਵੀ, ਕੀ ਨਾਮ ਉਹਨਾਂ ਦਾ?
ਰਚਨਾ ਦੇਵੀ ਹੈਗਾ ਉਹਨਾਂ ਦਾ ਨਾਮ, ਸੱਠ ਕੁ ਸਾਲ ਉਮਰ ਆ ਉਹਨਾਂ ਦੀ।
ਸੱਠ ਸਾਲ।
ਹਾਂਜੀ।
ਤੇ ਹੁਣ ਤਫਤੀਸ਼ ਕੀਤੀ ਜਾ ਰਹੀ ਹੈ ਜੀ ਮੌਕੇ ਤੇ?
ਹਾਂਜੀ, ਹੱਲੇ ਇਨਵੈਸਟੀਗੇਸ਼ਨ ਅਸੀਂ ਸਟਾਰਟ ਕੀਤੀ ਆ, ਹੁਣੇ ਰਿਪੋਰਟ ਇਨਸੀਡੈਂਟ ਹੋਇਆ ਤੇ ਇਹਦੇ ਵੱਖ-ਵੱਖ ਜਿਹੜੇ ਐਂਗਲ ਹੈਗੇ ਆ ਉਹਨਾਂ ਨੂੰ।